ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਬਾਘੇ ਪੁਰਾਣੇ ਦੇ ਵਿੱਚ। ਬਾਘੇ ਪੁਰਾਣੇ ਤੋਂ ਜਦੋਂ ਆਪਾਂ ਮੰਡੀਰਾਂ ਵਾਲੇ ਪਾਸੇ ਨੂੰ ਜਾਂਦੇ ਹਾਂ, 2-2.5 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦੇ ਘਰ ਆ ਮਿੱਤਰੋ। ਮੰਡੀਰਾਂ ਵਾਲੀ ਸੜਕ ਦੇ ਉੱਤੇ ਇੱਕ ਨਿਸ਼ਾਨੀ ਆ ਜਿਹੜੀ ਉਹ ਤੁਹਾਨੂੰ ਮੈਂ ਦੱਸ ਦਿੰਦਾ, ਲਾਈਟਾਂ ਲੱਗੀਆਂ ਹੋਈਆਂ। ਉਹ ਜਿੱਥੇ ਲਾਈਟਾਂ ਖਤਮ ਹੋਣਗੀਆਂ ਬਸ ਉੱਥੋਂ ਬਾਈ ਹੁਣਾਂ ਦੇ ਘਰਾਂ ਨੂੰ ਬਾਹਰ ਪਈ ਆਉਂਦੀ ਹੈ। ਤਿੰਨ ਚਾਰ ਘਰ ਬਾਈ ਹੁਣਾਂ ਦੇ ਬਾਹਰ ਖੇਤਾਂ ਦੇ ਵਿੱਚ ਆ। ਕਿਹੜੇ ਪਾਸੇ ਕਿਹੜੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਉਹ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਦਾ ਮਿੱਤਰੋ। ਇੱਕ ਬਾਕਮਾਲ ਮੈਂਹ ਦੇ ਦਰਸ਼ਨ ਕਰਵਾਉਂਗਾ ਤੁਹਾਨੂੰ ਮਿੱਤਰੋ। ਚੰਗੇ ਦੁੱਧ ਦੀ ਮਾਲਕਣ ਕਰਮਾਂ ਵਾਲੀ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਆਓ ਕਰਦੇ ਗੱਲਬਾਤ ਬਾਈ ਦੇ ਨਾਲ। ਸਿੰਗ ਜਮਾਂ ਕੁੰਡਾ, ਬਹੁਤ ਸੋਹਣੇ ਸਿੰਗ ਦੀ ਮੈਂਹ ਆ। ਆਓ ਕਰਦੇ ਬਾਕੀ ਦੀ ਜਾਣਕਾਰੀ ਬਾਈ ਦੇ ਨਾਲ ਸਾਂਝੀ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਨਹੀਂ, ਠੀਕ ਹੈ ਜੀ ਸਰ।
ਉੱਚੀ ਬੋਲ ਦਿਓ, ਨਾਮ ਦੱਸ ਦਿਓ ਕਿਹੜਾ ਦੀ।
ਮੈਂ ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ। ਅੱਛਾ ਗੁਰਮੀਤ ਬਾਈ, ਫਿਰ ਜਾਨਵਰ ਦੋ ਵੇਚਣੇ ਆ ਹਨਾ? ਪਹਿਲਾਂ ਮਾਤਾ ਦੱਸੋ, ਠੀਕ ਆ ਹੁਣ?
ਹਾਂਜੀ, ਠੀਕ ਹੈ ਜੀ।
ਚਲੋ ਸ਼ੁਕਰ ਆ ਬਾਈ। ਅੱਛਾ, ਕੀ ਕਾਰਨ ਬਣ ਗਿਆ ਇਹ ਮੰਨ ਲਾ ਜਾਨਵਰ ਵੇਚਣ ਦਾ, ਕਿ ਵੈਸੇ ਜ਼ਿਆਦਾ ਹੋ ਗਏ?
ਇਹ ਵੈਸੇ ਜ਼ਿਆਦਾ ਹੋ ਗਈ ਜੀ, ਇੰਨਾ ਥਾਂ ਹੈ ਨਹੀਂਗਾ, ਥਾਂ ਭੀੜਾ ਗਾ।
ਠੀਕ ਆ, ਥਾਂ ਮੈਂ ਅੱਗੇ ਵੇਖ ਰਿਹਾ, ਮੈਂ ਬਾਈ ਕੇ ਥਾਂ ਹੀ ਥੋੜਾ ਲੱਗਦਾ ਮੈਨੂੰ।
ਹਾਂਜੀ।
ਅੱਛਾ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਇਹ ਜੀ ਤੀਜੇ ਸੂਏ ਸੂਣਾ।
ਤੀਜੇ ਸੂਏ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਪਏ ਜਾਂਦੇ ਹਜੇ ਬਾਈ?
ਬਾਈ ਦਿਨ ਇਹਦੇ 5-4 ਕੁ ਦਿਨ ਹੀ ਰਹਿੰਦੇ ਆ।
5-4 ਦਿਨ ਹੀ ਰਹਿੰਦੇ ਆ ਹੈਂ।
ਹਾਂਜੀ।
ਠੀਕ ਆ ਬਾਈ। ਅੱਛਾ, ਦੁੱਧ ਕਿੰਨਾ ਕੁ ਚੋਇਆ ਹੋਇਆ ਬਾਈ ਪਹਿਲਾਂ ਆਪਾਂ ਇਹਦੇ?
ਦੁੱਧ ਜੀ 12 ਕਿਲੋ ਚ ਹੋਇਆ ਜੀ।
12 ਕਿਲੋ ਦੁੱਧ ਚੋਇਆ ਹੋਇਆ ਦੋਵਾਂ ਟਾਈਮਾਂ ਦਾ ਹੈ। ਇਹ ਸੂਆ ਕਿੰਨਵਾਂ ਸੂੰਦੀ ਐ ਐਤਕੀ?
ਹਾਂਜੀ। ਇਹ ਤੀਜਾ ਸੂਆ।
ਤੀਜਾ ਸੂਆ। ਦੂਜੇ ਸੂਏ 12 ਕਿਲੋ ਦੁੱਧ, ਐਤਕੀ ਤਾਂ ਫਿਰ 13-14 ਨੂੰ ਹੱਥ ਮਾਰ ਜੂ ਹਨਾ।
ਹਾਂਜੀ ਹਾਂਜੀ।
ਅੱਛਾ, ਅੱਖਾਂ ਇੱਕ ਅਲੱਗ ਤਰ੍ਹਾਂ ਦੀ, ਇੱਕ ਅਲੱਗ ਹੈ ਹਨਾ। ਦੂਜੀ 'ਚ ਜਵਾਬ ਹੈਗਾ ਥੋੜਾ ਬਹੁਤਾ ਕਿ ਨਹੀਂ?
ਨਹੀਂ ਜੀ।
ਹੈ ਨਹੀਂ ਹਨਾ? ਨਹੀਂ ਹੈ ਨਹੀਂ ਗਾ ਜਵਾਬ ਬਾਈ, ਠੀਕ ਆ।
ਹਾਂਜੀ।
ਅੱਛਾ, ਸਿੰਗ ਸੁੰਗ ਬਹੁਤ ਸੋਹਣਾ ਝੋਟੀ ਦਾ ਹਨਾ ਬਾਈ। ਦੁੱਧ ਕਿੰਨਾ ਕੁ ਟਾਈਮ ਪਿਆ ਗਈ ਸੀ ਬਾਈ ਸੂਣ ਮੰਨ ਲਾ ਇਹ ਬਣਨ ਤੋਂ ਬਾਅਦ?
ਬਾਈ।
ਇਹ 7-8 ਮਹੀਨੇ ਦੁੱਧ ਆਪਾਂ ਪੀ ਪੀ ਲਿਆ ਸੀ ਇਹਦੇ ਤੋਂ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਐਤਕੀ ਟੀਕੇ ਕਿਹੜੇ ਤੋਂ ਗੱਭਣ ਕਰਵਾਤੀ ਬਾਈ? ਇਹ ਟੀਕਾ ਲਵਾਇਆ ਕਿ ਸਾਹਣ ਤੋਂ ਹੀ ਕ੍ਰੋਸ ਹੈ?
ਨਹੀਂ ਜੀ, ਟੀਕਾ ਜੀ।
ਟੀਕਾ ਉਹਦਾ ਕਨਫਰਮ ਜਾਣਕਾਰੀ ਨਹੀਂ ਆਪਾਂ ਨੂੰ ਹਨਾ।
ਹਾਂਜੀ ਹਾਂਜੀ।
ਠੀਕ ਆ। ਅੱਛਾ ਬਾਈ, ਰੇਟ ਕੀ ਰੱਖਾਂਗੇ ਆਪਾਂ ਇਹਦਾ ਜੀ?
ਬਈ ਇਹਦਾ 1.5 ਲੱਖ ਰੁਪਈਆ ਰੇਟ ਰੱਖਿਆ।
1.5 ਲੱਖ ਰੁਪਏ ਰੇਟ, ਮਾਣ ਤਾਣ ਵਿੱਚੋਂ ਕਰ ਦਿਆਂਗੇ ਜੀ।
ਹਾਂਜੀ, ਵਿੱਚ ਮਾਨਤਾਨ ਹੋ ਜੂਗਾ।
ਕਿ ਕੱਢੇ ਬੰਨ ਤੋੜ ਦਿਓ ਮਾੜਾ, ਖੋਲ ਦਿਓ ਇਹਨੂੰ। ਲੈ ਵੀ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਨੇ ਸੂਣਾ ਵਾ। ਤੁਹਾਨੂੰ ਬਿਊਟੀ ਆ ਜਿਹੜੀ ਉਹ ਸਿੰਗਾਂ ਮੂੰਹਾਂ ਦੀ ਤਾਂ ਮੈਂ ਵੱਧ ਫੋਕਸ ਰੱਖਿਆ ਪਹਿਲਾਂ ਹੀ ਕੈਮਰੇ ਦਾ, ਇਸ ਕਰਕੇ ਤੁਹਾਨੂੰ ਵਿਖਾਉਣ ਦੇ ਲਈ। ਹੁਣ ਲੇਵੇ ਤੇ ਆ ਜਾਓ। ਲੇਵਾ ਵੇਖੋ ਕਿੱਡਾ ਖਰਾ ਕਰਮਾਂ ਵਾਲੀ ਨੂੰ ਮਿੱਤਰੋ, ਪੂਰੀ ਭਾਂਡੇ ਥਣ ਲੇਵੇ ਵਾਲੀ ਮੈਂਹ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਮਿੱਤਰੋ। ਲੇਵਾ ਲੂਵਾ ਹਰ ਪੱਖ ਤੋਂ ਓਕੇ ਦੀ ਰਿਪੋਰਟ ਆ। ਲਿਓ ਬਈ, ਮੋੜ ਲਿਓ ਬਈ। ਲੇਵੇ ਲੂਵੇ ਵਾਲੇ ਪਾਸੇ ਤੋਂ ਕੋਕੇ ਜਿਹੜੀ ਫਿਰਦੀ ਕਰਮਾਂ ਵਾਲੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਯਾਰ। ਸੋਹਣੀ ਸੁਨੱਖੀ ਮੈਂਹ, ਬਣਦੀ ਤਣਦੀ, ਮੂੰਹ ਮੱਥੇ ਲੱਗਦੀ, ਹਰ ਪੱਖ ਤੋਂ ਥਣ ਲੇਵਾ ਚੰਗਾ ਲੱਗਾ, ਵਿਰਲਾਂ ਚੰਗੀਆਂ ਵਾ ਕਰਮਾਂ ਵਾਲੀ ਨੂੰ। ਔਰ ਵੇਖੋ ਤੁਸੀਂ ਮਿੱਤਰੋ, ਬੰਨ੍ਹ ਦਿਓ ਇੱਥੇ, ਬੰਨ੍ਹ ਦਿਓ ਬਸ ਜੀ। ਦੇਖੋ ਕਿਰਾਂ ਦੀ ਮਿੱਤਰੋ ਸੋਹਣੀ ਸੁਨੱਖੀ ਮੈਂਹ, ਆਪ ਵੀ ਤੁਸੀਂ ਤੁਹਾਨੂੰ ਪਸੰਦ ਆਊਗੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। 1.5 ਲੱਖ ਰੁਪਈਆ ਰੇਟ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਇਧਰਲੇ ਇਹ ਫੋਟ ਜੀ ਜ਼ਰੂਰ ਹੈਗੀ ਇੱਕ ਥਣਾਂ ਦੇ ਵਿਚਾਲੜੇ ਕਰਕੇ, ਪਰ ਚੱਲਦੀ ਤਾਂ ਨਹੀਂ ਹੈ ਨਾ ਬਈ ਉਹ?
ਹਾਂਜੀ।
ਉਹ ਬੱਚੀ ਜੀ ਤਾਂ ਨਹੀਂ ਚੱਲਦੀ ਇਹਦੇ, ਜਿਹੜੀ ਫੋਟ ਜੀ ਆ, ਥਣ ਪੰਜਵਾਂ ਨਿੱਕਾ ਜਿਹਾ ਲੱਗਾ, ਉਹ ਚੱਲਦਾ ਤਾਂ?
ਨਹੀਂ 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 ਨਹੀਂ, ਉਹ ਤਾਂ ਵੈਸੇ ਹੀ ਹੈ।
ਠੀਕ ਆ ਬਈ, ਠੀਕ ਆ। ਲੈ ਵੀ ਮਿੱਤਰੋ, ਬਹੁਤ ਸੋਹਣੀ ਮੈਂਹ, ਪੱਧਰੀ ਪੁੱਧਰੀ ਚੰਗੀ। ਅੱਛਾ ਬਈ, ਵੈੜ ਦੇ ਕਿੰਨੇ ਦਿਨ ਪਏ ਆ ਹਜੇ?
ਇਹ ਵੈੜ ਦੇ ਕੱਚੀ ਹੈ ਜੀ, ਵੈੜ ਦਾ ਹਲੇ ਮਾੜਾ ਮਹੀਨਾ ਵੀ ਜਾ ਸਕਦੀ ਆ।
ਹਾਂ, ਤੇ ਵਾਲਾ ਸਾਹੀਵਾਲ ਚ ਆ ਗਈ ਹਨਾ ਬਾਈ?
ਹਾਂ,
ਤਿਆਰੀ ਤੁਰੀ ਬਹੁਤ ਚੰਗੀ ਕਰੂਗੀ ਹਨਾ?
ਹਾਂਜੀ ਹਾਂਜੀ ਹਾਂਜੀ
ਹੁਣ ਹੀ ਲੇਵਾ ਤਾਂ ਕਰਮ ਵਾਲੀ ਪੂਰਾ ਸੋਹਣਾ ਆਪਣੇ। ਪਹਿਲਾਂ ਨਹੀਂ ਆਏ ਬਾਈ?
ਹਾਂਜੀ ਹਾਂਜੀ, ਪਹਿਲਣ ਆ ਜੀ।
ਕਿੰਨੀ ਉਮਰ ਦੀ ਹੋਊਗੀ ਬਾਈ ਇਹ?
ਇਹ ਮੇਰਾ ਖਿਆਲ ਹੋਊਗਾ 1.5 2.5 ਸਾਲਾਂ ਦੇ ਨੇੜੇ ਹੋਊਗੀ ਉਹ।
2.5 ਕੁ ਸਾਲਾਂ ਦੇ, ਠੀਕ ਹੈ ਬਾਈ। ਅੱਛਾ, ਇਹ ਤਾਂ ਸਾਹੀਵਾਲ ਦਾ ਟੀਕਾ ਫਿਰ ਚੰਗਾ ਹੀ ਭਰਾਇਆ ਹੋਇਆ ਬਾਈ?
ਹਾਂਜੀ ਹਾਂਜੀ।
ਠੀਕ ਹੈ, ਇਹਦਾ ਰੇਟ ਬਾਈ ਫਿਰ?
ਇਹਦਾ ਰੇਟ ਤਾਂ ਬਾਈ ਮੁੱਕੇ ਤੇ ਦੱਸਾਂਗੇ ਹੁਣ ਹਾਂਜੀ ਹਾਂਜੀ ਹਾਂਜੀ।
ਫੋਨ ਤੇ ਹੀ ਦੱਸ ਦਾਂਗੇ। ਠੀਕ ਹੈ, ਕੱਢਿਆ ਬਾਹਰ ਨੂੰ, ਤੋਰਿਓ ਮਾੜਾ, ਖੋਲ ਦਿਓ। ਲੈ ਮਿੱਤਰੋ, ਵੱਛੀ ਦਾ ਰੇਟ ਨਹੀਂ ਹਜੇ ਤੈਅ ਕੀਤਾ ਕਿਉਂਕਿ ਬਈ ਵੱਛੀ ਕੱਚੀ ਆ, ਹਜੇ 15-20 ਦਿਨਾਂ ਦੀ ਵੱਛੀ ਬਣੀ ਬਹੁਤ ਚੰਗੀ ਫਿਰਦੀ ਆ ਤੇ ਖਲਾਰਾ ਚੰਗਾ ਖਿਲਾਰੂਗੀ ਥੱਲੋਂ ਕਰਮ ਵਾਲੀ। ਤੁਸੀਂ ਵੇਖਿਓ ਜੋ ਤੋਰੀ ਨਾ, ਤੁਹਾਨੂੰ ਵਲ ਢਿੱਲਾ ਆਪੇ ਨਜ਼ਰ ਆਉਣਗੀਆਂ ਵੀ ਕੀ ਕਰੂਗੀ ਵੱਛੀ। ਮੌਕੇ ਤੇ ਜਦੋਂ ਤਿਆਰੀ ਕੀਤੀ, ਯਕੀਨ ਕਰਿਓ ਰੂਹ ਖੁਸ਼ ਕਰੂਗੀ ਕਰਮਾਂ ਵਾਲੀ। ਵੇਖੋ, ਦੇਖੋ ਬਈ ਬਣਦੀ ਕੀ ਥੱਲੋਂ ਇਹ। ਲਿਆ ਬਈ ਮੋੜ। ਹਾਂ, ਇਹਦਾ ਥਣ ਲੇਵਾ ਮਿੱਤਰੋ। ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਯਾਰ, ਕੋਈ ਕਹਿਣ ਵਾਲੀ ਗੱਲ ਨਹੀਂ। ਰੇਟ ਜਿਹੜਾ ਇਹਦਾ ਫੋਨ ਦੇ ਉੱਤੇ ਤੈਅ ਕਰਨਾ ਵੱਛੀ ਦਾ ਬਾਈ ਹੁਣਿਆਂ ਨੇ। ਤੇ ਆਹ ਇਹਦੀ ਕੁਆਲਿਟੀ ਵੇਖ ਲਓ, ਮੂੰਹ ਮੱਥਾ ਸਿਰ ਹਰ ਪੱਖ ਤੋਂ, ਯਾਨੀ ਕਿ ਕਹਿਣ ਤੋਂ ਭਾਵ ਇਹ ਆ ਵੀ ਓਕੇ ਆ ਜਮਾਂ, ਕਹਿਣ ਵਾਲੀ ਗੱਲ ਨਹੀਂ ਗੀ ਮਿੱਤਰੋ, ਸੋਹਣੀ ਸੁਨੱਖੀ ਵੱਛੀ ਆ। ਅੱਛਾ ਬਾਈ, ਨੰਬਰ ਕਿੰਨਾ ਆਪਣਾ ਆ ਗਿਆ ਜੀ?
ਆਪਣਾ 94633 07466।
94633 07466, 94633 07466, 94633 074 ਜਿਹੜਾ 66 ਬਾਈ ਦਾ ਨੰਬਰ। ਨਾਮ ਕੀ ਆ ਬਾਈ ਆਪਣਾ?
ਆਪਣਾ ਨਾਮ ਜੀ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ। ਬਾਹਰ ਖੇਤਾਂ ਦੇ ਵਿੱਚ ਘਰ ਆ ਗਿਆ ਆਪਣੇ ਨਾ।
ਹਾਂਜੀ ਹਾਂਜੀ।
ਕਈ ਵਾਰੀ ਫੋਨ ਨਹੀਂ ਲੱਗਦਾ, ਕੀ ਪੁੱਛ ਕੇ ਆਵੇ ਬੰਦਾ ਵੀ ਕਿਹੜੇ ਘਰਾਂ 'ਚ ਜਾਣਾ?
ਬਸ ਗੁਰਮੀਤ ਸਿੰਘ son of Jora Singh.
Gurmeet Singh son of Jora Singh ਕੇ ਘਰੇ।
ਹਾਂਜੀ ਹਾਂਜੀ, ਅਛਰੇ ਕੇ ਵੱਜਦੇ ਦਾਦੇ।
ਠੀਕ ਹੈ ਜੀ। ਅਸਰੇ ਕੇ, ਠੀਕ ਹੈ ਜੀ, ਅਸਰੇ ਕੇ ਬਾਈ ਕੇ ਘਰੇ ਜਾਣਾ।
ਹਾਂਜੀ ਹਾਂ।
ਇਹ ਪਿੰਡ ਦੇ ਵਿੱਚ ਮਿੱਤਰੋ ਨਾਮ ਹੁੰਦੇ ਆ, ਡੋਡੀ ਰੱਖੇ ਘਰਾਂ ਦੀਆਂ ਨਿਸ਼ਾਨੀਆਂ ਦਿੱਤੀਆਂ ਹੁੰਦੀਆਂ। ਤੇ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ।